ਵੱਡੇ ਬਾਦਲ ਸਾਹਿਬ ਦੀ ਕਮੀ ਕਿੰਨੀ ਖਲ ਰਹੀ ਹੈ ਜੀ ਇਸ ਵਾਰ?
ਨਹੀਂ, ਬਹੁਤ। ਅੱਜ ਸਵੇਰੇ ਵੀ ਮੈਂ ਉਹਨਾਂ ਦੇ ਕਮਰੇ 'ਚ ਜਾ ਕੇ, ਉਹ ਜਿਹੜੇ ਕੁਰਸੀ 'ਚ ਬੈਠਦੇ ਨੇ, ਉੱਥੇ ਉਹਨਾਂ ਤੋਂ ਉਹਨਾਂ ਦਾ ਆਸ਼ੀਰਵਾਦ ਮੰਗਿਆ ਤੇ ਜਿਵੇਂ ਉਹ ਹਮੇਸ਼ਾ ਪੁੱਛਦੇ, "ਬੇਟਾ, ਕਿੱਥੇ ਚੱਲੇ ਹੋ?" "ਡੈਡੀ, ਵੋਟ ਕਰਨ ਵਾਸਤੇ।" "ਵੋਟ ਕਰਨ ਚੱਲੇ ਹੋ? ਚੰਗਾ, ਠੀਕ ਹੈ।" ਜਿਵੇਂ ਉਹ ਹਮੇਸ਼ਾ ਕਹਿੰਦੇ ਸੀ, ਸੋ ਬਹੁਤ ਯਾਦ ਆਇਆ ਕਿਉਂਕਿ ਹਮੇਸ਼ਾ ਇਸ ਤਰ੍ਹਾਂ ਸੀਗੇ। ਇੱਕ ਸਾਡੀ ਬਾਦਲ ਪਰਿਵਾਰ ਦੀ ਫੋਟੋ ਹੁੰਦੀ ਸੀ, ਆਪਾਂ ਸਾਰੇ ਇਕੱਠੇ ਹੁੰਦੇ ਸੀ ਤੇ ਇਸ ਵਾਰੀ ਉਹਦੇ ਵਿੱਚ ਬਾਦਲ ਸਾਹਿਬ ਨਹੀਂ ਸੀਗੇ। ਪਰਮਾਤਮਾ ਦੀ ਰਹਿਮਤ ਸਦਕਾ ਇੱਕੋ ਹੀ ਹਲਕੇ ਤੋਂ, ਇੱਕੋ ਹੀ ਪਾਰਟੀ ਤੋਂ ਚੌਥੀ ਵਾਰ ਮਾਲਿਕ ਦਾ ਓਟ ਆਸਰਾ ਲੈ ਕੇ ਲੋਕਾਂ ਦਾ ਆਸ਼ੀਰਵਾਦ ਸਦਕਾ।
ਕਿਵੇਂ ਦੇਖਦੇ ਹੋ, ਲੋਕ ਕਿੱਦਾਂ ਦਾ ਫਤਵਾ ਦੇਣ?
ਚੁਣੌਤੀ ਤਾਂ ਹਰ ਵਾਰੀ ਹੁੰਦੀ ਹੈ। ਇਸ ਵਾਰੀ ਨਵੇਂ ਤਰੀਕੇ ਦੀ ਚੁਣੌਤੀ ਸੀ, ਜਿੱਥੇ ਸਾਰੇ ਅਕਾਲੀ ਦਲ ਦੇ ਵਿੱਚੋਂ ਪੱਟੇ ਗਏ ਜਾਂ ਅਕਾਲੀ ਦਲ ਦਾ ਗੜ੍ਹ ਲੰਬੀ ਹਲਕੇ ਤੋਂ ਖੜੇ ਹੋ ਕੇ ਸਾਰੇ ਅਕਾਲੀ ਦਲ ਨੂੰ ਵੋਟਾਂ ਨੂੰ ਖੋਰਾ ਲਾਉਣ ਵਾਸਤੇ ਹੀ, ਇਹ ਨਹੀਂ ਕਿ ਆਪਣੀ ਵੋਟ ਬੈਂਕ ਨੂੰ ਦੇਖਦੇ ਇਕੱਲੇ ਕਿ ਅਕਾਲੀ ਦਲ ਦੀ ਵੋਟ ਬੈਂਕ ਡਿਵਾਈਡ ਹੋਏ, ਜਿਹਦੇ ਕਰਕੇ ਝਾੜੂ ਤੋਂ ਮੰਤਰੀ ਸਾਹਿਬ, ਲੰਬੀ ਤੋਂ ਬਾਦਲ ਸਾਹਿਬ ਦਾ ਗੜ੍ਹ, ਤਾਂ ਕਿ ਮੰਤਰੀ ਸਾਹਿਬ ਆਪਣਾ ਜ਼ੋਰ ਜ਼ਬਰ ਦੇ ਨਾਲ ਇੱਥੇ ਆਪਣੇ ਵਰਕਰਾਂ ਨੂੰ ਧਮਕਾ ਲੈਣ ਤੇ ਬਾਕੀ ਦੋ ਕੈਂਡੀਡੇਟਸ ਤੋਂ ਤੁਹਾਨੂੰ ਪਤਾ ਹੀ ਹੈ ਅਕਾਲੀ ਦਲ ਤੋਂ ਪੱਟੇ ਹੋਏ ਨੇ।
ਵੱਡੇ ਬਾਦਲ ਸਾਹਿਬ ਦੀ ਕਮੀ ਕਿੰਨੀ ਖਲ ਰਹੀ ਹੈ ਜੀ ਇਸ ਵਾਰ?
ਨਹੀਂ, ਬਹੁਤ। ਅੱਜ ਸਵੇਰੇ ਵੀ ਮੈਂ ਉਹਨਾਂ ਦੇ ਕਮਰੇ 'ਚ ਜਾ ਕੇ, ਉਹ ਜਿਹੜੇ ਕੁਰਸੀ 'ਚ ਬੈਠਦੇ ਨੇ, ਉੱਥੇ ਉਹਨਾਂ ਤੋਂ ਉਹਨਾਂ ਦਾ ਆਸ਼ੀਰਵਾਦ ਮੰਗਿਆ ਤੇ ਜਿਵੇਂ ਉਹ ਹਮੇਸ਼ਾ ਪੁੱਛਦੇ, "ਬੇਟਾ, ਕਿੱਥੇ ਚੱਲੇ ਹੋ?" "ਡੈਡੀ, ਵੋਟ ਕਰਨ ਵਾਸਤੇ।" "ਵੋਟ ਕਰਨ ਚੱਲੇ ਹੋ? ਚੰਗਾ, ਠੀਕ ਹੈ।" ਜਿਵੇਂ ਉਹ ਹਮੇਸ਼ਾ ਕਹਿੰਦੇ ਸੀ, ਸੋ ਬਹੁਤ ਯਾਦ ਆਇਆ ਕਿਉਂਕਿ ਹਮੇਸ਼ਾ ਇਸ ਤਰ੍ਹਾਂ ਸੀਗੇ। ਇੱਕ ਸਾਡੀ ਬਾਦਲ ਪਰਿਵਾਰ ਦੀ ਫੋਟੋ ਹੁੰਦੀ ਸੀ, ਆਪਾਂ ਸਾਰੇ ਇਕੱਠੇ ਹੁੰਦੇ ਸੀ ਤੇ ਇਸ ਵਾਰੀ ਉਹਦੇ ਵਿੱਚ ਬਾਦਲ ਸਾਹਿਬ ਨਹੀਂ ਸੀਗੇ।
Ma'am, what would the key issues do you think that people are going to cast their vote? What would be the key issues on which people
What Akali Dal has always stood for: Aman, Shanti, ਭਾਈਚਾਰਕ ਸਾਂਝ and Vikas and ਤਰੱਕੀ।
ਐਤਕੀਂ ਸਾਰੇ ਵਰਕਰਾਂ ਨੇ ਜਾਨ ਮਾਰ ਕੇ ਬਹੁਤ ਕੰਮ ਕੀਤਾ, ਇੰਨੀ ਗਰਮੀ 'ਚ ਕੰਮ ਕੀਤਾ। ਸੋ ਮੈਂ ਇੰਨਾ ਹੀ ਬੇਨਤੀ ਕਰਦਾ, ਵੱਧ ਤੋਂ ਵੱਧ ਵੋਟਾਂ ਪਾਉਣੀਆਂ ਆਪਾਂ ਨੂੰ ਚਾਹੀਦੀਆਂ ਸਾਰੇ ਪੰਜਾਬੀਆਂ ਨੂੰ, ਸੋ that pole percentage ਆਪਣੀ ਸਭ ਤੋਂ ਜ਼ਿਆਦਾ ਹੋਏ। Thank you.
ਪਰਮਾਤਮਾ ਦੀ ਰਹਿਮਤ ਸਦਕਾ ਇੱਕੋ ਹੀ ਹਲਕੇ ਤੋਂ, ਇੱਕੋ ਹੀ ਪਾਰਟੀ ਤੋਂ ਚੌਥੀ ਵਾਰ ਮਾਲਿਕ ਦਾ ਓਟ ਆਸਰਾ ਲੈ ਕੇ ਲੋਕਾਂ ਦਾ ਆਸ਼ੀਰਵਾਦ ਸਦਕਾ।
ਕਿਵੇਂ ਦੇਖਦੇ ਹੋ, ਲੋਕ ਕਿੱਦਾਂ ਦਾ ਫਤਵਾ ਦੇਣ?
ਚੁਣੌਤੀ ਤਾਂ ਹਰ ਵਾਰੀ ਹੁੰਦੀ ਹੈ। ਇਸ ਵਾਰੀ ਨਵੇਂ ਤਰੀਕੇ ਦੀ ਚੁਣੌਤੀ ਸੀ, ਜਿੱਥੇ ਸਾਰੇ ਅਕਾਲੀ ਦਲ ਦੇ ਵਿੱਚੋਂ ਪੱਟੇ ਗਏ ਜਾਂ ਅਕਾਲੀ ਦਲ ਦਾ ਗੜ੍ਹ ਲੰਬੀ ਹਲਕੇ ਤੋਂ ਖੜੇ ਹੋ ਕੇ ਸਾਰੇ ਅਕਾਲੀ ਦਲ ਨੂੰ ਵੋਟਾਂ ਨੂੰ ਖੋਰਾ ਲਾਉਣ ਵਾਸਤੇ ਹੀ, ਇਹ ਨਹੀਂ ਕਿ ਆਪਣੀ ਵੋਟ ਬੈਂਕ ਨੂੰ ਦੇਖਦੇ ਇਕੱਲੇ ਕਿ ਅਕਾਲੀ ਦਲ ਦੀ ਵੋਟ ਬੈਂਕ ਡਿਵਾਈਡ ਹੋਏ, ਜਿਹਦੇ ਕਰਕੇ ਝਾੜੂ ਤੋਂ ਮੰਤਰੀ ਸਾਹਿਬ, ਲੰਬੀ ਤੋਂ ਬਾਦਲ ਸਾਹਿਬ ਦਾ ਗੜ੍ਹ, ਤਾਂ ਕਿ ਮੰਤਰੀ ਸਾਹਿਬ ਆਪਣਾ ਜ਼ੋਰ ਜ਼ਬਰ ਦੇ ਨਾਲ ਇੱਥੇ ਆਪਣੇ ਵਰਕਰਾਂ ਨੂੰ ਧਮਕਾ ਲੈਣ ਤੇ ਬਾਕੀ ਦੋ ਕੈਂਡੀਡੇਟਸ ਤੋਂ ਤੁਹਾਨੂੰ ਪਤਾ ਹੀ ਹੈ ਅਕਾਲੀ ਦਲ ਤੋਂ ਪੱਟੇ ਹੋਏ ਨੇ।
ਸਾਹਿਬ ਦੀ ਕਮੀ ਕਿੰਨੀ ਖਲ ਰਹੀ ਹੈ ਇਸ ਵਾਰ?
ਨਹੀਂ, ਬਹੁਤ। ਅੱਜ ਸਵੇਰੇ ਵੀ ਮੈਂ ਉਹਨਾਂ ਦੇ ਕਮਰੇ 'ਚ ਜਾ ਕੇ ਉਹ ਜਿਹੜੇ ਕੁਰਸੀ 'ਚ ਬੈਠਦੇ ਨੇ, ਉੱਥੇ ਉਹਨਾਂ ਤੋਂ ਉਹਨਾਂ ਦਾ ਆਸ਼ੀਰਵਾਦ ਮੰਗਿਆ ਤੇ ਜਿਵੇਂ ਉਹ ਹਮੇਸ਼ਾ ਪੁੱਛਦੇ, "ਬੇਟਾ, ਕਿੱਥੇ ਚੱਲੇ ਹੋ?" "ਡੈਡੀ, ਵੋਟ ਕਰਨ ਵਾਸਤੇ।" "ਵੋਟ ਕਰਨ ਚੱਲੇ ਹੋ, ਚੰਗਾ, ਠੀਕ ਹੈ।" ਜਿਵੇਂ ਉਹ ਹਮੇਸ਼ਾ ਕਹਿੰਦੇ ਸੀ। ਸੋ ਬਹੁਤ ਯਾਦ ਆਇਆ ਕਿਉਂਕਿ ਹਮੇਸ਼ਾ ਇਸ ਤਰ੍ਹਾਂ ਸੀਗੇ। ਇੱਕ ਸਾਡੀ ਬਾਦਲ ਪਰਿਵਾਰ ਦੀ ਫੋਟੋ ਹੁੰਦੀ ਸੀ, ਆਪਾਂ ਸਾਰੇ ਇਕੱਠੇ ਹੁੰਦੇ ਸੀ ਤੇ ਇਸ ਵਾਰੀ ਉਹਦੇ ਵਿੱਚ ਬਾਦਲ ਸਾਹਿਬ ਨਹੀਂ ਸੀਗੇ।
Ma'am, what would the key issues to think that people are going to cast their vote? What would be the key issues on which people are going?
What Akali Dal has always stood for: Aman, Shanti, ਭਾਈਚਾਰਕ ਸਾਂਝ and Vikas and ਤਰੱਕੀ।
ਐਤਕੀਂ ਸਾਰੇ ਵਰਕਰਾਂ ਨੇ ਜਾਨ ਮਾਰ ਕੇ ਬਹੁਤ ਕੰਮ ਕੀਤਾ, ਇੰਨੀ ਗਰਮੀ 'ਚ ਕੰਮ ਕੀਤਾ। ਸੋ ਮੈਂ ਇੰਨਾ ਹੀ ਬੇਨਤੀ ਕਰਦਾ, ਵੱਧ ਤੋਂ ਵੱਧ ਵੋਟਾਂ ਪਾਉਣੀਆਂ ਆਪਾਂ ਨੂੰ ਚਾਹੀਦੀਆਂ ਸਾਰੇ ਪੰਜਾਬੀਆਂ ਨੂੰ, ਸੋ that pole percentage ਆਪਣੀ ਸਭ ਤੋਂ ਜ਼ਿਆਦਾ ਹੋਏ। Thank you.
How confident?